ਅੱਜ ਚੰਡੀਗੜ੍ਹ ਵਿੱਚ ਸੁਖਜਿੰਦਰ ਰੰਧਾਵੇ ਦੇ ਬੇਟੇ ਨੇ ਇੱਕ ਪੀਸੀ ਕਰਕੇ ਗੁਰਦੀਪ ਰੰਧਾਵੇ ਤੇ ਆਰੋਪ ਲਗਾਏ ਨੇ। ਗੁਰਦੀਪ ਰੰਧਾਵਾ ਜੀ ਸਾਡੇ ਨਾਲ ਐਮਐਲਏ ਡੇਰਾ ਬਾਬਾ ਨਾਨਕ ਮੌਜੂਦ, ਗੱਲ ਕਰ ਰਹੇ। ਸਰ, ਜਿਹੜਾ ਅੱਜ ਚੰਡੀਗੜ੍ਹ ਪੀਸੀ ਕਰਕੇ ਆਰੋਪ ਲਗਾਏ ਨੇ, ਉਸ ਤੋਂ ਬਾਅਦ ਪਹਿਲਾਂ ਰੰਧਾਵਾ ਸਾਹਿਬ ਨੇ ਤੁਹਾਡੇ ਆਰੋਪ ਲਾਏ ਸੀ, ਇਹਦੇ ਬਾਰੇ ਕੀ ਕਹਿਣਾ ਸਰ?
ਜਦੋਂ ਪਹਿਲੀ ਗੱਲ ਤਾਂ ਉਹਦੇ ਮੁੰਡੇ ਤੇ ਮੈਂ ਕੋਈ ਵਰਸ਼ਨ ਦੇਣੀ ਨਹੀਂ। ਜਿੱਦਾਂ ਸੁਖਜਿੰਦਰ ਸਿੰਘ ਰੰਧਾਵਾ ਮੇਰੇ ਤੇ ਐਲੀਗੇਸ਼ਨ ਲਾਏਗਾ ਤਾਂ ਉਹਦੀ ਗੱਲ ਦਾ ਮੈਂ ਜਵਾਬ ਦਿਆਂਗਾ।
ਤੇ ਰੰਧਾਵਾ ਸਾਹਿਬ ਨੇ ਪਹਿਲਾਂ ਕਿਹਾ ਵੀ ਤੁਹਾਡੇ ਸੰਬੰਧ ਨੇ <clears throat> Jaggu Bhagwanpuria ਨੇ ਔਰ ਹੋਰ ਕਈ ਤਰ੍ਹਾਂ ਦੇ ਆਰੋਪ ਲਾਏ, ਉਹਦੇ ਬਾਰੇ ਕੀ ਕਹਿੰਦੇ ਜੀ?
ਜਿਹੜੇ ਰੰਧਾਵੇ ਨੇ ਲਾਏ ਨੇ, ਰੰਧਾਵੇ ਬਾਰੇ ਸਾਰੇ ਲੋਕਾਂ ਨੂੰ ਪਤਾ ਤੇ ਮੇਰੇ ਬਾਰੇ ਵੀ ਪਤਾ ਹੈ, ਤਾਂ ਡੇਰਾ ਬਾਬਾ ਨਾਨਕ ਦੇ ਲੋਕਾਂ ਨੇ ਵੀ ਪਤਾ ਹੈ। ਇਸ ਕਰਕੇ ਮੈਂ ਕੱਲ੍ਹ ਜੋ ਪੀਸੀ ਮੈਂ ਕਰਕੇ ਆਇਆ, ਉਹਦੇ ਤੋਂ ਸਾਰੇ ਸਾਰੇ ਪੰਜਾਬ ਕੀ, ਸਾਰੇ ਹਿੰਦੁਸਤਾਨ ਨੇ, ਸਾਰੇ ਵਰਲਡ ਨੇ ਕੱਲ੍ਹ ਦੇਖ ਲਈ ਹੈ ਮੇਰੀ ਪੀਸੀ ਕੱਲ੍ਹ ਵਾਲੀ। ਠੀਕ ਹੈ, ਮੈਂ ਬੜਾ ਕਲੀਅਰ ਕੱਟ ਕੱਲ੍ਹ ਜੋ ਕਹਿ ਆ ਉਹੀ ਮੇਰੀ ਤੁਸੀਂ ਵੀ ਉਹਨਾਂ ਚੈਨਲਾਂ ਤੋਂ ਲੈ ਕੇ ਤਾਂ ਆਪਣਾ ਕਰ ਲਓ।
ਉਹਨਾਂ ਨੇ ਕੁਝ ਵੀਡੀਓ ਵੀ ਜਾਰੀ ਕੀਤੀਆਂ ਨੇ, ਕਹਿੰਦੇ ਤੁਹਾਡੀ ਹੈਲਪ ਕੀਤੀ ਇਲੈਕਸ਼ਨਾਂ 'ਚ ਉਹਨਾਂ ਦੇ ਪਰਿਵਾਰ ਵੱਲੋਂ।
ਉਹ ਤਾਂ ਉਹਨਾਂ ਦੇ ਪਰਿਵਾਰਾਂ ਨੂੰ ਪੁੱਛ ਲਓ, ਮੇਰੀ ਤਾਂ ਕਿਸੇ ਨੇ ਨਹੀਂ ਕੀਤੀ, ਮੇਰੀ ਤਾਂ ਫਿਰ ਸਾਰੇ ਇਲਾਕੇ ਨੇ ਕੀਤੀ ਆ। ਮੇਰੇ ਤੇ ਇੱਥੇ ਲੰਗਾਹ ਕਹਿੰਦਾ ਮੈਂ ਕੀਤੀ ਆ, ਛੋਟੇਪੁਰ ਕਹਿੰਦਾ ਮੈਂ ਕੀਤੀ ਆ, ਦੂਜਾ ਕਹਿੰਦਾ ਮੈਂ ਕੀਤੀ, ਫਿਰ ਤਾਂ ਸਾਰਿਆਂ ਨੇ ਕੀਤੀ ਆ। ਉਹ ਕਹਿੰਦਾ ਸਾਰੇ ਗੁਰਦੀਪ ਸਿੰਘ ਨੂੰ ਵੋਟਾਂ ਪਾਈਆਂ, ਤਾਂ ਜੇ ਸਾਰਿਆਂ ਪਾਈਆਂ ਵਾ ਤਾਂ ਫਿਰ ਸਾਰੇ ਜਦੋਂ ਕਹਿੰਦੇ ਨੇ ਕਿ ਪਾਈਆਂ ਤਾਂ ਪਾਈਆਂ ਹੋਣਗੀਆਂ, ਤਾਂ ਉਹੀ ਦੱਸ ਸਕਦੇ ਨਾ ਪਾਈਆਂ ਕਿ ਨਹੀਂ ਪਾਈਆਂ।
ਨੇ ਖਾਸ ਕਰ ਜੱਗੂ ਦੇ ਪਰਿਵਾਰ ਦਾ ਨਾਮ ਲੈ ਰਹੇ ਤੁਹਾਡੀ ਮਦਦ ਕੀਤੀ,
ਨਹੀਂ ਜੀ, ਮੇਰਾ ਉਹਨਾਂ ਦੇ ਪਰਿਵਾਰ ਨੇ ਕੋਈ ਮੇਰੇ ਇਲੈਕਸ਼ਨ ਦੇ ਦੌਰਾਨ ਚ ਨਾ ਮੈਨੂੰ ਮਿਲਿਆ, ਨਾ ਉਹਨਾਂ ਮੈਨੂੰ ਇਹ ਕਿਹਾ ਕਿ ਅਸੀਂ ਤੇਰੀ ਮਦਦ ਕਰ ਰਹੇ ਹਾਂ। ਹਾਂ,
ਕਿ ਉਹਨਾਂ ਦੇ ਪਰਿਵਾਰ ਨੇ ਆਪ ਹੀ ਖੁਦ ਮੰਨਿਆ ਵੀ ਮਦਦ ਕੀਤੀ ਇਲੈਕਸ਼ਨ।
ਉਹ ਤਾਂ ਕਿਹਾ ਹੋਊਗਾ ਨਾ, ਉਹ ਕੀਤੀ ਹੋਊਗੀ ਉਹਨਾਂ ਚ ਮੰਨਿਆ, ਤੇ ਜੋ ਕਹਿ ਰਹੇ ਨੇ ਤਾਂ ਫਿਰ ਕਹਿ ਰਹੇ ਨੇ ਤਾਂ ਫਿਰ ਠੀਕ ਹੋਈ।
ਇਸ ਡੇਰਾ ਬਾਬਾ ਨਾਨਕ ਦੇ ਐਮਐਲਏ ਗੁਰਦੀਪ ਸਿੰਘ ਰੰਧਾਵਾ, ਜਿਨ੍ਹਾਂ ਦਾ ਕਹਿਣਾ ਜੀ ਮੈਂ ਸੁਖਜਿੰਦਰ ਰੰਧਾਵੇ ਦੇ ਬੇਟੇ ਨੇ ਜਿਹੜੇ ਪੀਸੀ ਕੀਤੇ ਉੱਥੇ ਜਵਾਬ ਕਿਉਂ ਦੇਵਾਂ ਕਿ ਸੁਖਜਿੰਦਰ ਰੰਧਾਵਾ ਖੁਦ ਪ੍ਰੈਸ ਕਾਨਫਰੰਸ ਕਰਨਗੇ ਤੇ ਮੈਂ ਉਹਨਾਂ ਦੇ ਜਵਾਬ ਦੇਵਾਂਗਾ। ਬਾਕੀ ਜਿਹੜੀ ਮਦਦ ਕਰਨ ਦੀ ਗੱਲ, ਮਦਦ ਮੇਰੇ ਹਲਕੇ 'ਚ ਕਈ ਲੋਕਾਂ ਨੇ ਕੀਤੀ ਆ, ਉਹ ਵਿੱਚ ਹੋਰ ਵੀ ਪ੍ਰੋਬਲਮ ਹੋ ਸਕਦੀ। ਕਈ ਲੋਕ ਮੈਨੂੰ ਕਹਿੰਦੇ ਮੇਰੀ ਮਦਦ ਕੀਤੀ, ਇਸ ਸਕਦੇ ਮੈਂ ਇੱਥੇ ਕੋਈ ਜਵਾਬ ਨਹੀਂ ਦੇਣਾ ਚਾਹੁੰਦਾ। ਜਦੋਂ ਮੈਂ ਜਵਾਬ ਦੇਵਾਂਗਾ, ਮੈਂ ਸੁਖਜਿੰਦਰ ਰੰਧਾਵਾ ਦੀ ਗੱਲ ਦਾ ਹੀ ਜਵਾਬ ਦੇਵਾਂਗਾ, ਉਹਦੇ ਬੇਟੇ ਦੀ ਗੱਲ ਦਾ ਜਵਾਬ ਕਿਉਂ ਦੇਵਾਂ? News18 Punjab ਲਈ ਡੇਰਾ ਬਾਬਾ ਨਾਨਕ ਦੇ ਪਿੰਡ ਭਜਰਾਜ ਤੋਂ ਬਿਸ਼ੰਬਰ ਬਿੱਟੂ।